ਆ ਵੇਖ, ਭੱਬਾ ਖਵਾ ਲੈ ਇਹ ਤਾਂ। ਹਾਂ।
ਅਸੀਂ ਤਾਂ ਪਾਰਕ ਬਣਾਉਣੇ ਆ ਬੇਬੇ, ਕੋਈ ਤੁਹਾਡੇ ਨਾਲ ਸਾਡਾ ਲੱਲਾ ਖੱਖਾ ਨਹੀਂ ਵੀ ਭਈ ਤੁਹਾਡੇ ਤੇ ਵਾਰ ਕਰਦੇ ਆ, ਤੁਹਾਡਾ ਥਾਂ ਛਡਾਉਣੇ ਆ, ਅਸੀਂ ਤਾਂ ਆਪਦਾ ਵੀ ਛੱਡੀ ਜਾਂਦੇ ਆ। ਪਰ ਸ਼ਰਮ ਕਰ ਲਓ, ਮੈਂ ਤਾਂ ਕਹਿੰਦਾ ਸਿਆਣੇ ਬਿਆਣੇ ਹੈਗੇ ਹੋ, ਮਾੜੀ ਮੋਟੀ ਸ਼ਰਮ ਹੁੰਦੀ ਆ।
ਸ਼ਰਮ ਤਾਂ ਤੁਹਾਨੂੰ ਵੀ ਚਾਹੀਦੀ ਹੈ।
ਸਾਨੂੰ ਤਾਂ ਹੈਗੀ ਆ ਪੂਰੀ, ਸਾਡੇ ਕੋਲੇ ਦਿਖਾਓ ਪੰਚਾਇਤੀ ਥਾਂ, ਛੱਡਦੇ ਆ ਅਸੀਂ। ਮੈਂ ਤਾਂ ਆਪਦਾ ਛੱਡਦਾ, ਲੈ ਕਨਾਲ ਪੰਚਾਇਤ ਦੇ ਨਾਂ ਲਵਾਉਣਾ, ਲਵਾਓ। ਪਿੰਡ ਦੇ ਨਾਂ ਫੇਰ ਲਵਾਓ। ਮੈਂ ਤਾਂ ਸਾਰੀ ਲਵਾਉਣਾ, ਲੈ ਸਾਡੀ ਜ਼ਮੀਨ ਸਾਰੀ ਲਵਾਓ, ਮੇਰੇ ਬਰਾਬਰ ਚੱਲੋ।
ਇਹ ਕਿ ਜ਼ਮੀਨਾਂ ਨਾਲ ਨਹੀਂ ਢਿੱਡ ਭਰਦਾ, ਜ਼ਮੀਨਾਂ ਸਾਰਾ ਦਿਨ ਸੱਪਾਂ ਦੇ ਸਿਰ ਲਾਤੜਦੇ।
ਲਾਤੜਦੇ ਹੋ, ਪੰਚਾਇਤੀ ਤਾਂ ਨਾ ਨੱਪੋ, ਪੰਚਾਇਤੀ ਤਾਂ ਛੱਡ ਦੋ, ਸੱਪਾਂ ਦੇ ਤਾਂ ਲਾਤੜਦੇ ਹੋ, ਮੈਂ ਤਾਂ ਜਾਣਦਾ।
ਸਾਨੂੰ, ਹਾਂ।
ਪੰਚਾਇਤੀ ਥਾਂ ਪਾਰਕ ਬਣਾਉਣੇ ਆ, ਤੁਹਾਡੇ ਜਵਾਕ ਖੇਡਣਗੇ ਇੱਥੇ, ਕੋਈ ਮੇਰੇ ਤਾਂ ਨਹੀਂ ਖੇਡਦੇ ਨਾ, ਜਵਾਕ ਤਾਂ ਤੁਹਾਨੂੰ ਨੇੜੇ ਆਏ, ਤੁਹਾਡੇ ਘਰਾਂ ਮੂਹਰੋਂ ਗੰਦ ਚੱਕਦੇ ਆ ਅਸੀਂ ਤਾਂ। ਜੇ ਅਸੀਂ ਫੇਰ ਵੀ ਮਾੜਾ ਕਰਦੇ ਆ, ਫੇਰ ਕਿਸੇ ਨੂੰ ਪੁੱਛ ਲਓ। ਆਹ ਚਾਰ ਘਰ ਖੜੇ ਆ, ਇਹਨਾਂ ਚੋਂ ਇੱਕ ਘਰ ਨੂੰ ਦੱਸੋ ਦੋ ਇਤਰਾਜ਼ ਹੈਗਾ ਤਾਂ ਮੈਂ ਰੋਕ ਦੂੰ ਕੰਮ।
ਪਹਿਲੇ ਦਿਨੋਂ ਹੀ ਫਸਾਉਂਦੇ ਆ।
ਅਸੀਂ ਕੋਈ ਫਸਾਉਂਦੇ ਨਹੀਂ, ਆਹ ਖੜੇ ਆ ਇੰਨੇ ਜਾਣੇ, ਇੱਕ ਘਰ ਤੋਂ ਅਖਵਾ ਦਿਓ ਬੇਬੇ ਵੀ ਸਾਨੂੰ ਇਤਰਾਜ਼ ਆ ਇੱਥੇ ਭਾਈ, ਜੇ ਸਾਡਾ ਗੰਦ ਚੱਕਦੇ ਤਾਂ ਸਾਨੂੰ ਇਤਰਾਜ਼ ਆ, ਅਖਵਾ ਦਿਓ। ਪਰ ਇਹ ਗੱਲਾਂ ਨਾ ਚੰਗੀਆਂ ਨਹੀਂ ਹੁੰਦੀਆਂ, ਸ਼ੋਭਾ ਨਹੀਂ ਕਰਦੀਆਂ। 70-70 ਸਾਲਾਂ ਦੀਆਂ ਹੋ ਗਈਆਂ ਤੁਸੀਂ, ਸਿਆਣੇ ਬਿਆਣੇ ਸਾਥੋਂ ਸਾਰੇ ਵੱਡੇ ਹੋ ਤੁਸੀਂ, ਤੇ ਸਾਥ ਤਾਂ ਕੀ ਦੇਣਾ। ਉਹ ਫਿਰ ਹੋਰ ਇੱਥੋਂ ਲੱਗੂ ਬੇਬੇ ਸਾਰੇ, ਹੁਣ ਥਾਂ ਤਾਂ ਇੱਥੋਂ ਲੱਗੂ। ਮੈਂ ਹੁਣ ਤੁਹਾਡੇ ਥਾਂ 'ਚ ਲੱਗੂ ਤਾਂ ਥਾਂ, ਚਾਰ ਚੁਫੇਰੇ ਤੁਸੀਂ ਪਾ ਕੇ ਰੱਖਿਆ ਭਾਈ, ਹੁਣ ਦੱਸੋ ਅਸੀਂ ਕੀ ਕਰੀਏ?